ਚੋਰੀਆਂ ਦਾ ਫਿਰ ਫਿਰ ਲਗਾਤਾਰ ਜਾਰੀ ਹੈ ਜੋ ਕਿ ਰੁਕੰਦਾ ਨਾਮ ਹੀ ਨਹੀਂ ਲੈ ਰਿਹਾ ਤਸਵੀਰਾਂ ਤੂਰੀ ਤੋਂ ਹਾਂ ਜਿੱਥੇ ਗੁਰਦੁਆਰਾ ਦੇ ਮੈਨੇਜਰ ਦੇ ਘਰ ਸਵੇਰੇ 3 ਵਜੇ ਦੇ ਕਰੀਬ ਕੰਦ ਤੋਪ ਕੋੜੀ ਲਾ ਕੇ ਦੋ ਬੰਦੇ ਘਰ ਦੇ ਅੰਦਰ ਆਉਂਦੇ ਹਨ ਆਉਣ ਤੋਂ ਪਹਿਲਾਂ ਉਹਨਾਂ ਨੇ ਲੱਗੇ ਹੋਏ ਕੈਮਰੇ ਨੂੰ ਤੋੜਿਆ ਤੇ ਫਿਰ ਅੰਦਰ ਆਏ ਉਸ ਤੋਂ ਬਾਅਦ ਤਾਕੀ ਦਾ ਸ਼ੀਸ਼ਾ ਖੋਲ ਕੇ ਉਸ ਦੇ ਰਾਹੀਂ ਅੰਦਰ ਵੜੇ ਅੰਦਰ ਮੈਨੇਜਰ ਦੇ ਮਾਤਾ ਜੀ ਇਕੱਲੇ ਰਹਿੰਦੇ ਸਨ ਆਉਂਦੇ ਸਾਰੀ ਕੰਨਾਂ ਦੀਆਂ ਵਾਲੀਆਂ ਉਤਾਰੀਆਂ ਤੇ ਫਿਰ ਅਲਮਾਰੀ ਖੋਲ ਕੇ ਕੈਸ਼ ਚੱਕਿਆ ਤੇ ਫਿਰ ਐਕਟੀਵਾ ਦੀ ਚਾਬੀ ਲਈ ਤੇ ਉਦੋਂ ਉਹ ਸਟਾਰਟ ਨਹੀਂ ਹੋਈ ਤਾਂ ਫਿਰ ਕਾਰ ਦੀ ਚਾਬੀ ਮੰਗੀ ਚਾਬੀ ਲੈ ਕੇ ਉਹ ਭਰਾਂ ਨੂੰ ਗਏ ਨੇ ਜਾਣਿਆ ਦੇ ਕਿੰਨਾ ਕੁ ਨੁਕਸਾਨ ਹੋ ਗਿਆ ਮੈਂ ਕਹਾਂ ਜੇ ਦੀ ਕਿ ਸਾਢੇ 3 ਵਜੇ ਸੀਗੀ ਮੇਰੇ ਕੋਲ ਸਬਤਨਾ ਸਵੇਰ 3 ਵਜੇ ਹੋਈ ਸੀਗੀ ਆ ਬਾਹਰ ਖੁੱਲਾ ਸੀਗਾ ਤੇ ਤੜਕੀ نیند ਆਈ ਸੀ ਮੈਨੂੰ ਸੁੱਤੀ ਪਈ ਸੀਗੀ ਜਦੋਂ ਆ ਕੇ ਮੇਰਾ ਗਲ ਪੜ ਲਿਆ ਉਹਨਾਂ ਨੇ ਤੇ ਕਹਿੰਦੇ ਵੀ 10 ਪੈਸੇ ਦੇ 엄마 ਕਹਿੰਦੇ ਪੈਸੇ ਇੰਨੇ ਕ ਨਹੀਂ ਮੇਰੇ ਕੋਲ ਤਾਂ 700 ਰੁਪਇਆ ਤੇ ਫੇਰ ਕਹਿੰਦੇ ਕਿ ਵੀ ਸੋਨਾ ਮੇਰੇ ਆ ਜਿਹੜੀ ਬਾਲੀਆਂ ਸੀ ਤਾਂ ਜਦੀ ਉਹਨਾਂ ਨੇ ਲਾ ਲਈਆਂ ਸੀਗੀਆਂ ਕੰਨਾਂ ਦੇ ਉੱਪਰ ਉਹ ਲਾ ਲਈ ਸੀਗੇ ਤੇ ਉਦੋਂ ਬਾਅਦ ਵਿੱਚ ਕਹਿੰਦੇ ਵੀ ਆ ਆ ਬਿਮਾਰੀ ਫੋਲੀ ਇੱਧਰ ਇਹ ਫੋਲੀ ਇੱਥੋਂ ਕੁਝ ਨਹੀਂ ਨਿਕਲਿਆ ਫੇਰ ਕਹਿੰਦੇ ਕਿ ਵੀ ਪੇਟੀ ਦੀ ਚਾਬੀ ਦੇ ਮੈਂ ਆਖਿਆ ਪੇਟੀ ਦੀ ਚਾਬੀ ਖੁੱਲੀ ਪਈ ਹੈ ਪੇਟੀ ਪੇਟੀ ਕਿੱਥੇ ਜਾਂਦਾ ਲੱਗਿਆ ਬਿਸਤਰੇ ਨੇ ਉੱਥੇ ਤਾਂ ਫੇਰ ਕਹਿੰਦੇ ਅਨਮਾਰੀ ਚਾਬੀ ਦੱਸ ਮੈਂ ਕਿਉਂ ਉੱਥੇ ਹੀ ਪਈ ਆ ਤੇ ਫੇਰ ਉਹਨਾਂ ਨੇ ਉਹ ਖੋਲੀ ਸੋ ਸਾਰਾ ਕੁਝ ਕੱਢਿਆ ਪਰ ਸਪੋਸੇ ਸਾਰੇ ਖੋਲ ਖੰ ਖੋਲ ਕੇ ਫੇਰ ਉਦੋਂ ਬਾਅਦ ਚ ਕਹਿੰਦੇ ਆ ਕਿ ਵੀ ਤੂੰ ਸੱਚ ਬੋਲਿਆ ਜਾਂ ਤੈਨੂੰ ਮਾਰ ਦੇ ਨਹੀਂ ਹੈਗੇ ਕਹਿੰਦੇ ਗੱਡੀ ਦੀ ਚਾਬੀ ਦੱਸ ਨਾ ਕੇ ਉਹ ਪਈ ਹੈ ਜਬ ਗੱਡੀ ਚ ਆਪੇ ਸਕੂਟਰੀ ਦੀ ਉਹ ਮਹੌਬੀ ਪਈ ਆ ਤੇ ਫੇਰ ਉਹ ਤੋਂ ਬਾਅਦ ਚ ਗੱਡੀ ਗੁੱਡੀ ਹੋ ਗਈ ਤੇ ਸਕੂਟਰੀ ਨੂੰ ਨਹੀਂ ਚੱਲੀ ਹੋਣੀ ਪਤਾ ਨਹੀਂ ਕੀ ਗੱਲ ਕੀ ਨਹੀਂ ਮੈਨੂੰ ਬਾਹਰੋਂ ਇੱਥੋਂ ਕੁੰਡਾ ਲਾਤਾ ਉਹਨਾਂ ਨੇ ਤੇ ਮੈਂ ਅੰਦਰ ਹੀ ਬੈਠੀ ਰਹੀ ਕਹਿੰਦੇ ਇੱਥੋਂ ਨਹੀਂ ਹਿੱਲਣਾ ਮੈਂ ਕਿਹਾ ਠੀਕ ਹੈ ਤੇ ਉਹ ਤੋਂ ਬਾਅਦ ਵਿੱਚ ਕਹਿੰਦੇ ਆ ਕਿ ਵੀ ਆ ਪੈਸੇ ਦੱਸ ਕਿੱਥੇ ਨੇ ਕਮੇਟੀ ਦੇ ਪੈਸੇ ਪਏ ਸੀਗੇ ਤੇ 13 14000 ਸੀਗਾ ਤੇ ਉਹ ਆ ਪਨ ਕੇ ਇਤੋਂ ਲੈ ਕੇ ਕੱਢ ਕੇ ਕਹਿੰਦੇ ਤੂੰ ਸੱਚ ਬੋਲਿਆ ਕਹਿੰਦੇ ਕਿ ਵੀ ਜਿਹੜਾ ਤੂੰ ਝੂਠ ਨਹੀਂ ਬੋਲਿਆ ਫਿਰ ਉੱਥੋਂ ਮੁੜ ਕੇ ਆ ਗਏ ਕਹਿੰਦੇ ਆ ਸ਼ਾਂਪ ਪਾਈ ਸੀ ਕਿ ਕਹਿੰਦੇ ਇਹ ਕੱਢ ਇਹ ਕੱਢ ਕੇ ਲੈ ਗਏ ਵਾਲੀਆਂ ਸ਼ਾਂਪ ਤੇ ਉੱਪਰਲੇ ਕੰਨਾਂ ਦੇ ਇਹ ਲੈ ਗਏ ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਫੇਰ ਆਵਾਂਗੇ ਮੁੜ ਕੇ ਮੈਂ ਕੁੰਡਾ ਲਾ ਲਿਆ ਇੱਥੋਂ ਅੰਦਰੋਂ ਜਦੋਂ ਫੇਰ ਮੁੜ ਕੇ ਆਏ ਕਹਿੰਦੇ ਕੁੰਡਾ ਕਿਉਂ ਲਾਇਆ ਮੈਂ ਮੈਨੂੰ ਕਵਰਾਟ ਹੁੰਦੀ ਹੈ ਵੀ ਤੁਸੀਂ ਜਾਓ ਹੁਣ ਸਾਰਾ ਕੁਝ ਲੈ ਲੇ ਮੈਂ ਇਕ ਨਹੀਂ ਬੋਲੀਆਂ ਤੇ ਕਹਿੰਦੇ ਕਿ ਵੀ ਕੁੰਡਾ ਕੋ ਖੋਲ ਫੇਰ ਉਹਨਾਂ ਨੇ ਆਪ ਹੀ ਤੋੜ ਕੇ ਹੁੰਡਾ ਇੱਥੋਂ ਆਪ ਹੀ ਖੋਲਤਾ ਪਤਾ ਨਹੀਂ ਕੀ ਮਾਰਿਆ ਲੋਹੇ ਦਾ ਕੁਝ ਲੈ ਫਿਰਦੇ ਸੀਗੇ ਪਤਾ ਨਹੀਂ ਹਾਂ ਤੇ ਆਪੇ ਹੀ ਫੇਰ ਮੈਂ ਜਦੋਂ ਉੱਥੇ ਖੜੀ ਮੈਂ ਕਿਹਾ ਹੁਣ ਤਾਂ ਵਗ ਜਾ ਹੁਣ ਤੂੰ ਸਾਰਾ ਕੁਝ ਲੈ ਲੈ ਕਹਿੰਦੇ ਉੱਚੀ ਆਵਾਜ਼ ਨਹੀਂ ਕਹਿੰਦੇ ਬਾਹਰ ਸੁਣੂ ਕਿਸੇ ਨੂੰ ਫੇਰ ਉਹ ਜਾਲੀ ਵਾਲ ਬਾਹਰ ਖੁੱਲਾ ਹੋ ਸੀਗਾ ਫਿਰ ਬਾਹਰ ਭੇੜ ਕੇ ਫੇਰ ਕਹਿੰਦੇ ਵੀ ਹੋਰ ਸਮਾਨ ਦੱਸ ਦੇ ਮੈਂ ਕਿਹਾ ਕੁਝ ਨਹੀਂ ਹੈਗਾ ਹੁਣ ਤਾਂ ਆ ਬੱਡੇ ਵੀ ਫੋਨ ਲਿਆ ਇੱਥੇ ਭਾਂਡੇ ਨੇਗੇ ਕਹਿੰਦੇ ਤੂੰ ਸਹੀ ਬੋਲਨੀ ਆ ਤੈਨੂੰ ਨਹੀਂ ਹੁਣ ਮਾਰਦੇ ਨਹੀਂ ਹੈਗੇ ਨਹੀਂ ਅਸੀਂ ਮਾਰਨਾ ਸੀਗਾ ਉਦੋਂ ਬਾਅਦ ਵਿੱਚ ਫੇਰ ਉਹ ਬਾਹਰ ਲਾਕੇ ਬਾਹਰ ਹੁੰਡਾ ਜਾ ਕੇ ਫੇਰ ਬਾਗੇ ਫੇਰ ਜਦੋਂ ਮੈਨੂੰ ਖੜਕਾ ਸੁਣਿਆ ਜਾਂ ਗੱਡੀ ਦਾ ਟੱਕੀ ਲੱਗੀ ਉਦੋਂ ਬਾਅਦ ਵਿੱਚ ਫੇਰ ਮੈਂ ਬੈਠੀ ਰਹੀ ਮੈਂ ਕਿਹਾ ਜੇ ਨਾ ਨਿਕਲ ਗਈ ਪਤਾ ਫੇਰ ਆ ਜਾਣ ਜੋ ਪਹਿਲਾਂ ਮੁੜ ਕੇ ਆ ਗਈ ਤੇ ਫੇਰ ਜਦੋਂ ਬਾਹਰ ਖੜ ਕੇ ਮੇਨ ਗੇਟ ਉਦੋਂ ਫੇਰ ਮੈਂ ਕਿਹਾ ਹੁਣ ਉਹ ਚਲੇ ਗਏ ਫੇਰ ਸੱਚ ਮੈਂ ਮੈਂ ਕਿਹਾ ਮੈਂ ਕਿਹਾ ਤੁਸੀਂ ਮੇਨ ਮੇਰਾ ਦਿਮਾਗ ਘਬਰਾਟ ਆਉਂਦੀ ਆ ਮੈਂ ਪਾਣੀ ਦੀ ਘੁੱਟ ਵੀ ਲੈਣੀ ਆ ਮੈਂ ਕਿਹਾ ਕਹਿੰਦੇ ਪਾਣੀ ਅਸੀਂ ਦੇਵਾਂਗੇ ਫੇਰ ਉਹ ਠੰਡਾ ਦੀ ਬੋਤਲ ਕੱਢੀ ਉੱਥੋਂ ਮੈਂ ਕਿਹਾ ਮੈਂ ਨਹੀਂ ਪੀਣਾ ਠੰਡਾ ਮੈਂ ਕਿਹਾ ਮੈਂ ਪਾਣੀ ਦੀ ਕੁੱਟੀ ਪੀਣੀ ਹੈ ਮੈਂ ਕਿਹਾ ਮੈਨੂੰ ਘਰਾਟ ਹੁੰਦੀ ਹੈ ਫੇਰ ਉਹ ਬੋਤਲ ਉੱਥੇ ਦੀਵਾਨ ਬੈਠੀ ਸੱਟ ਗਈ ਜਿਹੜੇ ਠੰਡਾ ਸੀਗਾ ਫੇਰ ਮੈਨੂੰ ਕਹਿੰਦੇ ਦੱਸ ਕਿੱਥੇ ਪਵਾ ਉਹ ਪਿਆ ਨੇ ਠੰਡੇ ਅ ਦੂਜਾ ਪਾਣੀ ਫੇਰ ਉਹਨਾਂ ਨੇ ਪਾਣੀ ਮੈਨੂੰ ਦਿੱਤਾ ਕਹਿੰਦੇ ਇਹ ਪੀ ਲੈ ਫੇਰ ਆਪ ਵੀ ਪੀਤਾ ਆਪ ਪੀ ਕੇ ਫੇਰ ਉਹ ਜਿਹੜਾ ਪੜਦਾ ਸੀਗਾ ਉਹਦੇ ਨਾਲ ਸਾਫ਼ ਬੋਤਲ ਕਰਕੇ ਖਾਲੀ ਕਰਕੇ ਉੱਥੇ ਵਿੱਚ ਹੀ ਧੜੀਆਂ ਹੈ ਨੇ ਹਾਂ ਤੇ ਫੇਰ ਜਦੋਂ ਮੈਂ ਮੇਨ ਗੇਟ ਖੜਕਿਆ ਫੇਰ ਉਹਦੇ ਬਾਅਦ ਚ ਉਹਨਾਂ ਨੇ ਜਦੋਂ ਗਏ ਉਦੋਂ ਮੈਨੂੰ ਪਤਾ ਲੱਗਿਆ ਮੈਂ ਹੁਣ ਇਹ ਬਾਗੇ ਕਹਿੰਦੇ ਮੈਨੂੰ ਕਹ ਕੇ ਕਿ ਵੀ ਅਸੀਂ ਫੇਰਾਂ ਨੇ ਫੇਰ ਬਾਹਰਲਾ ਕੁੰਡਾ ਲਾ ਕੇ ਕਹਿੰਦੇ ਮੈਨੂੰ ਉਧਰ ਲਾ ਕੁੰਡਾ ਲਾ ਕੇ ਫੇਰ ਮੈਂ ਬਾਬਾ ਜੀਾਂ ਦੇ ਨਾਲ ਮੱਥਾ ਟੇਕਿਆ ਮੈਂ ਸੱਚੇ ਪਾਤਸ਼ਾਹ ਹੁਣ ਮੈਂ ਕਿੱਥੇ ਜਾਵਾਂ ਮੇਰੇ ਕੋਲ ਮੋਬਾਈਲ ਵੀ ਨਹੀਂ ਮੈਂ ਫੋਨ ਕਿਹਨੂੰ ਕਰਾਂ ਫੇਰ ਮੈਂ ਪਤਾ ਨਹੀਂ ਕਿਵੇਂ ਮੈਨੂੰ ਬਾਬਾ ਜੀਾਂ ਨੇ ਗੁਰਨਾਨਕ ਦੇਵ ਜੀ ਨੇ ਤਾਹਾ ਕੋਟੇ ਤੇ ਚੜਾਇਆ ਨਾ ਮੇਰੇ ਕੋਲ ਕੁੰਡੀ ਨਾ ਕੋਸੋਰ ਕੋਟੇ ਤੇ ਮੈਂ ਫੜਫੜ ਚੜੀ ਫੇਰ ਮੈਂ ਬਾਹਰੋਂ ਕੁੰਡਾ ਲਾਇਆ ਗੇਟ ਦਾ ਮੈਂ ਕਿਹਾ ਕਿਤੇ ਮਾਗਰ ਆ ਕੇ ਫੇਰ ਮੈਨੂੰ ਮਾਰਨਾ ਵੇ ਮੈਨੂੰ ਮਾਰ ਦੇਣਗੇ ਫੇਰ ਮੈਂ ਰੌਲਾ ਪਾਇਆ ਫੇਰ ਇਹ ਭੱਜ ਆਏ ਇਧਰ ਰਨ ਹੋ ਗਏ ਫੇਰ ਬੱਸ ਫੇਰ ਮੈਂ ਠੰਡੀ ਪੀ ਗਈ ਫੇਰ ਮਿਲ ਤੂੰ ਦੱਸ ਰਿਹਾ ਤੇ ਕੱਲ ਕਿਰਾਏ ਤੇ ਵੀ ਕੋਈ ਪੁੱਛਣ ਆਏ ਸੀਗੇ ਕਿਰਾਏ ਤੇ ਆਏ ਸੀਗੇ ਆਟੂ ਵਾਲਾ ਸੀਗਾ ਇੱਕ ਇੱਕ ਜਵਾਕ ਸੀਗਾ ਨਾਲ ਉਹ ਬੈਠਾ ਸੀਗਾ ਮੁਰੇ ਰੋਡਾ ਜਿਹਾ ਸੀਗਾ ਜਵਾਕ ਤੇ ਇਹ ਕਹਿੰਦੇ ਬਾਹਰ ਖੜਕਾਉਣ ਮੇਰੇ ਕੁੰਡਾ ਹੀ ਲੱਗਿਆ ਹੋਇਆ ਸੀ ਮੈਂ ਅੰਦਰ ਹੀ ਪਈ ਸੀਗੀ ਤੇ ਬੈਨਾਂ ਮਾਰੀ ਜਾਣ ਮਾਰੀ ਜਾਣ ਫਿਰ ਮੈਂ ਗਈ ਥੋੜੀ ਥੋੜੀ ਮੈਂ ਘੇਟੋ ਖੋਲੇ ਮੈਂ ਕੀ ਗੱਲ ਹੈ ਕਹਿੰਦੇ ਆ ਕਿ ਵੀ ਇਕਣ ਕਰਕੇ ਆਂਟੀ ਵੀ ਤੁਸੀਂ ਕਿਰਾਏ ਤੇ ਦਿਨੇਓ ਕਮਰਾ ਵੀ ਸਾਨੂੰ ਦੱਸਿਆ ਕਿਸੇ ਨੇ ਕੀ ਮੈਂ ਕਿਹਨੇ ਦੱਸਿਆ ਕਹਿੰਦੇ ਵੀ ਉਹ ਕਹਿੰਦੇ ਨੇ ਵੀ ਮੇਰੀ ਪਰਜਾਈ ਹੋਈ ਆ ਵੀ ਤੁਸੀਂ ਉੱਥੋਂ ਕਮਰਾ ਲੈ ਲਿਓ ਵੀ ਕੱਲੀ ਹੋਈ ਰਹਿੰਦੀ ਹੈ ਤੇ ਫਿਰ ਮੈਂ ਇਹ ਕਰਿਆ ਮੁੰਡਾ ਹੀ ਦੇਊਗਾ ਕਮਰਾ ਵੀ ਅਬ ਲਿਕਲਕੀਆ ਕਰਕੇ ਜਿਵੇਂ ਉਹਨੇ ਦੇਣਾ ਉਹ ਹੀ ਦੇਊਗਾ ਕੀ ਨਾ ਜਰਨ ਹਰਦੀਪ ਸਿੰਘ ਜੀ ਕੀ ਕਹਿਣਾ ਜੋ ਚੋਰੀ ਹੋਈ ਹੈ ਇਹਦੇ ਬਾਰੇ ਚੋਰੀ ਆਪਣੇ ਘਰੇ ਜਿਹੜੀ ਹੋਈ ਹੈ ਜੀ ਸਵੇਰੇ ਤਾਂ 2:30 ਤੋਂ 3 ਵਜੇ ਤੋਂ ਉਹ ਲੈ ਕੇ ਹੋਈ ਹੈ ਉਹ ਪਰਲੇ ਘਰੋਂ ਉਹਨਾਂ ਦੇ ਘਰੋਂ ਜਾ ਕੇ ਪੌੜੀ ਲੈ ਕੇ ਆਏ ਨੇ ਉਹ ਲੱਕੜ ਦੀ ਗੇਟ ਮੂਰੇ ਲੱਗੀ ਸੀ ਉਹ ਲਾ ਕੇ ਅੰਦਰ ਵੜੇ ਨੇ ਅੰਦਰ ਵੜ ਤੋਂ ਬਾਅਦ ਉਹਨਾਂ ਨੇ ਸ਼ੀਸ਼ਾ ਤੋੜਿਆ ਸਾਈਡ ਤੇ ਧਰ ਕੇ ਉਸ ਤੋਂ ਬਾਅਦ ਅੰਦਰ ਵੜ ਕੇ ਕੈਮਰੇ ਪੱਟੇ ਨੇ ਸਾਰਾ ਉਹ ਕੀਤਾ ਉਸ ਤੋਂ ਬਾਅਦ ਉਹਦਾ ਡੀਵੀਆਰ ਵੀ ਲੈ ਗਏ ਗੱਡੀ ਲੈ ਗਏ ਤੇ 12-13000 ਨਕਦੀ ਮਾਤਾ ਦੀਆਂ ਵਾਲੀਆਂ ਤੇ ਹੋਰ ਸਮਾਨ ਦੋ ਮੋਬਾਈਲ ਫੋਨ ਲੈ ਗਏ ਕਿੰਨੇ ਕ ਵੇ ਦੀ ਗੱਲਬਾਤ ਇਹ 2:30 ਤੋਂ ਲੈ ਕੇ 3:30 ਦੇ ਵਿੱਚ ਵਿੱਚ ਦੀ ਗੱਲਬਾਤ ਹੈ ਮਾਤਾ ਕੱਲੇ ਸੀ ਕਰੇ ਉਦੋਂ ਹਾਂ ਜੀ ਹਾਂ ਮਾਤਾ ਜੀ ਕੱਲੇ ਸੀ ਕੈਮਰੇ ਕੂਮਰੇ ਵੀ ਤੋੜ ਕੇ ਇਹਨਾਂ ਦੇ ਕੈਮਰੇ ਆ ਇੱਕ ਤਾਂ ਇਧਰ ਹੀ ਤੋੜ ਕੇ ਜੀ ਪਿਛਲੇ ਪਾਸੇ ਹੋ ਰਿਹਾ ਇੱਕ ਅੰਦਰ ਤੋੜ ਕੇ ਬਾਕੀ ਠੀਕ ਨੇ ਕਹਿੰਦੇ ਉਹਦੀ ਸਪਲਾਈ ਤੋੜ ਦਿੱਤੀ ਡੀਵੀਆਰ ਲੱਗੇ ਡੀਵੀਆਰ ਲੱਗੇ ਜੀ ਉਹ ਪੱਟ ਦੇ ਸਾਰਾ ਸਿਸਟਮ ਉਹਦਾ ਜਿਹੜਾ ਹੈਗਾ ਕੈਮਰੇ ਵਾਲਾ ਸਾਰਾ ਲੱਗੇ ਪੱਟ ਗੱਡੀ ਮਿਲ ਗਈ ਸੀ ਹੁਣ ਗੱਡੀ ਮਿਲ ਗਈ ਗੱਡੀ ਥਾਣੇ ਚ ਸਭ ਦੀ ਜਨਤਾ ਨੂੰ ਕਹਿੰਦੇ ਵੀ ਚੋਰੀ ਹੋਈ ਆ ਔਰ ਤੇ ਘਰ ਬਜ਼ੁਰਗ ਕੀ ਕਹਣਾ ਚਾਹੁੰਦੇ ਪੰਜਿਕਾ ਲੇਡੀ ਬਜ਼ੁਰਗ ਸੀਗੇ ਉਹ ਘਰ ਵਿੱਚ ਇਕੱਲੇ ਰਹਿੰਦੇ ਸੀਗੇ ਰਾਤੀ ਲੇਟ अर्ਲੀ ਮਾਰਨਿੰਗ ਕਹਿ ਸਕਦੇ ਆ ਇੱਕ 112 ਦੀ ਕੰਪਲੇਟ ਆਈ ਸੀ ਕਿ ਘਰ ਵਿੱਚ ਚੋਰੀ ਹੋਈ ਹੈ ਤਾਂ ਮੌਕੇ ਤੇ ਪੁਲਿਸ ਪਾਰਟੀ ਕਿ ਚਲੀ ਗਈ ਸੀ ਸਾਰੇ ਅਸੀਂ ਇਫੈਕਟ ਵੈਰੀਫਾਈ ਕਰ ਰਹੇ ਆਂਗੇ ਉਹਦੇ ਵਿੱਚ ਇੱਕ ਗੱਡੀ ਚੋਰੀ ਹੋਈ ਹੈ ਤੇ ਇੱਕ ਕੋਈ ਉਹਨਾਂ ਦਾ ਮੋਬਾਈਲ ਘਰੋਂ ਚੋਰੀ ਹੋਇਆ ਸੀਗਾ ਉਹਨੂੰ ਵੀ ਅਸੀਂ ਪੂਰੀ ਲੱਭਣ ਦੀ ਕੋਸ਼ਿਸ਼ ਕਰਨੇ ਵੈਸੇ ਮੈਨੂੰ ਫੋਨ ਆ ਕੇ ਗੱਡੀ ਮਿਲ ਗਈ ਹੈ ਤੇ ਜਲਦੀ ਇਹਨੂੰ ਪ੍ਰੈਸ ਕਰਾਂਗੇ ਦੋਸ਼ੀ ਨੂੰ